ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 3 ਜੂਨ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ। ਜਿਹਨੇ ਬਾਈ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਬਾਈ ਆਉਣ ਵਾਲੀਆਂ ਹੋਰ ਅਪਡੇਟ ਵੇਖਣ ਲਈ। ਤੇ ਅੱਜ ਦੀ ਬਾਈ ਪਹਿਲੀ ਬਾਜੀ ਸੀ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 120 ਕਬੂਤਰ ਉੱਡੇ ਸੀ ਵੀਰੇ 5000 ਮੁੱਢ ਨੂੰ। 4:45 ਮਿੰਟ ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜੀ ਤੇਜ ਘਣੀਆਂ ਨੇ, ਮੋਟਰਸਾਈਕਲ ਪਲੱਸ 3000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਬਿੰਦਰ ਭਾਈ ਬਖਤੌਰ, ਗੋਰਾ ਭਾਗੂ ਦੇ ਘਰੋਂ ਕਬੂਤਰ ਸੀ, ਮੋਟਰਸਾਈਕਲ ਪਲੱਸ 1500 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਜਸਵੀਰ ਬਾਦਲ, ਬਾਈ ਭੂਰੀ ਮਹੂਣ ਕਾ ਕਬੂਤਰ ਸੀ, ਮੋਟਰਸਾਈਕਲ ਪਲੱਸ 500 ਦੀ ਜਿੱਤ ਦਾ ਜੇਤੂ। ਤੇ ਇਹ ਵੀਰੇ ਤਿੰਨ ਨੰਬਰਾਂ 'ਚ ਬਾਜੀ ਸੀਗੀ ਤੇ ਪਹਿਲੇ ਤਿੰਨਾਂ ਨੂੰ ਵੀਰੇ ਮੋਟਰਸਾਈਕਲ ਸੀਗੇ। ਬਾਕੀ ਵੀਰੇ ਕਿਹਦੀ ਕਿੰਨਿਆਂ ਨੇ ਸਾਂਝੀ ਸੀ, ਉਹ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਇਹਦੇ ਬਾਰੇ। ਜਿਵੇਂ ਵੀਰੇ ਜਿੱਤ ਸੀ, ਉਹ ਤੁਹਾਨੂੰ ਦੱਸਤੀ ਆ। ਪਹਿਲਾ ਤੇਜ ਘਣੀਆਂ, ਦੂਜਾ ਗੋਰਾ ਭਾਗੂ, ਤੀਜਾ ਜਸਵੀਰ ਬਾਦਲ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਖੋਖਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 89 ਕਬੂਤਰ ਉੱਡੇ ਸੀ 5200 ਮੁੱਢ ਨੂੰ। 4:12 ਮਿੰਟ ਤੇ ਬਾਜੀ ਨਿਬੜੀ। ਬਾਜੀ 6 ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਗੱਖੂ ਮਾਹੂਆਣਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਅਨੂ ਦਿੱਲੀ ਨੇ, ਜਗਨੰਦਨ ਵੜਿੰਗ ਕਾ ਕਬੂਤਰ ਸੀ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਜੀ ਰੀਤ ਜੈਤੋ ਨੇ, ਕੂਲਰ ਦਾ ਜੇਤੂ ਰਿਹਾ। ਚੀਨਾ ਮਾਨਸਾ ਸਾਂਝੀ 'ਚ ਆਇਆ ਬਾਈ, ਮੂਸੀ ਮੂਹਰਿਆਂ ਵਾਲੀ ਇਹ ਵੀ ਸਾਂਝੀ 'ਚ ਆਇਆ, ਰਮਣਾ ਡੋੜ ਇਹ ਵੀ ਸਾਂਝੀ 'ਚ ਆਇਆ ਬਾਈ। ਇਹਨਾਂ ਛੇ ਕਬੂਤਰਾਂ ਦੀ ਬਾਜੀ ਸਾਂਝੀ ਸੀ, ਇਨਾਮਾਂ ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਕੱਖੂ ਮਾਹੂਆਣਾ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਜਗਨੰਦਨ ਵੜਿੰਗ, ਗੁਰਪ੍ਰੀਤ ਵੜਿੰਗ ਫਰਿੱਜ ਦਾ ਜੇਤੂ, ਤੀਜਾ ਨੰਬਰ ਰੀਤ ਜੈਤੋ ਕੂਲਰ ਦਾ ਜੇਤੂ ਬਾਈ। ਤੇ 89 ਕਬੂਤਰ ਉੱਡੇ ਸੀ, ਪਿੰਡ ਖੋਖਰ ਸੀ ਵੀਰੇ, 5200 ਮੁੱਢ ਨੂੰ। ਅਗਲੀ ਬਾਜੀ ਸੀ ਬਾਈ ਪਿੰਡ ਰਾਮਗੜ੍ਹ ਭੁੱਲਰ ਜਗਰਾਉਂ। 79 ਕਬੂਤਰ ਉੱਡੇ ਸੀ 5000 ਰੁਪਏ ਮੁੱਢ ਨੂੰ। 4:15 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਫੌਜੀ ਅਖਾੜਾ ਮੋਟਰਸਾਈਕਲ ਪਲੱਸ ਬਾਈ 3500 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਾਈ ਜੀਤ ਦੁਬਈ ਫਰਿੱਜ ਪਲੱਸ 1500 ਦੀ ਜਿੱਤ ਦਾ ਜੇਤੂ ਬਾਈ। ਦੋ ਨੰਬਰਾਂ 'ਚ ਵੀਰੇ ਜਿੱਤ ਸੀਗੀ। ਪਹਿਲਾ ਇਨਾਮ ਮੋਟਰਸਾਈਕਲ ਫੌਜੀ ਅਖਾੜਾ, ਦੂਜਾ ਨੰਬਰ ਜੀਤ ਦੁਬਈ ਫਰਿੱਜ ਬਾਈ। 3500 ਪਹਿਲੇ ਨੂੰ ਵੀਰੇ ਤੇ ਦੂਜੇ ਨੂੰ ਵੀਰੇ 1500 ਦੀ ਜਿੱਤ ਸੀਗੀ। ਅਗਲੀ ਬਾਜੀ ਸੀ ਬਾਈ ਪਿੰਡ ਘੁਡਾਣੀ ਖੁਰਦ, ਜ਼ਿਲ੍ਹਾ ਲੁਧਿਆਣਾ। 96 ਕਬੂਤਰ ਉੱਡੇ ਸੀ 3200 ਰੁਪਏ ਮੁੱਢ ਨੂੰ। 4:15 ਮਿੰਟ ਤੇ ਬਾਜੀ ਨਿਬੜੀ। ਬਾਜੀ ਅੱਠ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਨਿੰਮਾ ਰਾਜਗੜ੍ਹ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਗੱਗੀ ਫੈਜ਼ਗੜ੍ਹ ਫਰਿੱਜ ਦਾ ਜੇਤੂ, ਤੀਜਾ ਨੰਬਰ ਰਾਜਵੀਰ ਰਾਜਗੜ੍ਹ ਕੂਲਰ ਜੇਤੂ, ਅਸੀਸ ਧਮੋਟ, ਤੋਤਾ ਧਮੋਟ, ਉਦੈਵੀਰ ਮਾਦਪੁਰ, ਜੱਸੂ ਜਰਗ ਤੇ ਮਨਪ੍ਰੀਤ ਸਾਹਨੇਵਾਲ।
ਇਹ ਵੀਰੇ ਅੱਠ ਕਬੂਤਰਾਂ ਦੀ ਸਾਂਝੀ ਸੀ ਬਾਜੀ। ਪਹਿਲਾ ਨੰਬਰ ਨਿੰਮਾ ਰਾਜਗੜ੍ਹ, ਦੂਜਾ ਗੱਗੀ ਫੈਜ਼ਗੜ੍ਹ, ਤੀਜਾ ਵੀਰੇ ਰਾਜਵੀਰ ਰਾਜਗੜ੍ਹ। ਤੇ ਅਗਲੀ ਬਾਜੀ ਸੀ ਬਈ ਪਿੰਡ ਬੂਲ, ਜ਼ਿਲ੍ਹਾ ਲੁਧਿਆਣਾ। 121 ਕਬੂਤਰ ਉੱਡੇ ਸੀ, 2200 ਰੁਪਏ ਮੁੱਢ ਨੂੰ। 4:30 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਸਹਿਜ ਚੌਂਕੀ ਮਾਨ, ਤਰਵਿੰਦਰ ਚੌਂਕੀ ਮਾਨ ਕਾ ਕਬੂਤਰ ਸੀ, ਮੋਟਰਸਾਈਕਲ ਪਲੱਸ 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਹਰਜੀਤ ਬਡੂੰਦੀ, ਫਰਿੱਜ ਪਲੱਸ 700 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਸਿਰਾਜ ਭਾਮਰੀ, ਪੱਖਾ ਪਲੱਸ 300 ਦੀ ਜਿੱਤ ਦਾ ਜੇਤੂ ਰਿਹਾ ਬਾਈ। 121 ਕਬੂਤਰ ਉੱਡੇ ਸੀ, 2200 ਮੁੱਢ ਨੂੰ। ਪਹਿਲਾ ਨੰਬਰ ਬਾਈ ਤਲਵਿੰਦਰ ਚੌਂਕੀ ਮਾਨਕਾ ਬਣਿਆ। ਅਗਲੀ ਬਾਜੀ ਸੀ ਬਾਈ ਪਿੰਡ ਮੋਕਲਾਂ, ਜ਼ਿਲ੍ਹਾ ਜਲੰਧਰ। 159 ਕਬੂਤਰ ਉੱਡੇ ਸੀ, 2500 ਮੁੱਢ ਨੂੰ। 3:55 ਮਿੰਟ ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਜਸਕਰਨ ਢੇਸੀ, ਮੋਟਰਸਾਈਕਲ ਜੇਤੂ। ਦੂਜਾ ਨੰਬਰ ਮਨੀ ਬਡਾਲਾ, ਫਰਿੱਜ ਜੇਤੂ। ਤੀਜਾ ਨੰਬਰ ਜੱਗਾ ਭਿੰਡਰ, LED ਜੇਤੂ। ਚੌਥਾ ਨੰਬਰ ਬਿੱਲਾ ਲਾਡੀ ਬੱਸੀ, ਸਾਹਿਲ ਨਰਾਲਾ ਕਾ ਕਬੂਤਰ ਸੀ ਬਾਈ। ਪੰਜਵਾਂ ਨੰਬਰ ਬਾਈ ਸੋਨੂ ਖਨੌੜਾ। ਤੇ ਇਹਨਾਂ ਪੰਜਾਂ ਕਬੂਤਰਾਂ 'ਚ ਵੀਰੇ ਬਾਜੀ ਸਾਂਝੀ ਹੋ ਗਈ ਸੀਗੀ, ਪਿੰਡ ਮੋਗਲਾ। ਅਗਲੀ ਬਾਜੀ ਸੀ ਬਾਈ ਪਿੰਡ ਰੱਬੋਂ, ਜ਼ਿਲ੍ਹਾ ਲੁਧਿਆਣਾ। 168 ਕਬੂਤਰ ਉੱਡੇ ਸੀ, 2200 ਮੁੱਢ ਨੂੰ। 4:20 ਮਿੰਟ ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ 'ਚ ਨਿਬੜੀ ਹੈ ਵੀਰੇ। ਪਹਿਲਾ ਨੰਬਰ ਬਾਬੂ ਕੁੱਪ, ਮੋਟਰਸਾਈਕਲ ਜੇਤੂ। ਦੂਜਾ ਵਿੱਕੀ ਕੰਗਨਵਾਲ, ਤੀਜਾ ਕੇਵਲ ਛਾਪਾ, ਚੌਥਾ ਕਾਲਾ ਪੰਜਰੁੱਖਾ, ਪੰਜਵਾਂ ਜੱਗਾ ਕਿੱਲਾ ਰਾਏਪੁਰ। ਪਹਿਲਾ ਨੰਬਰ ਬਣਾਇਆ ਬਾਈ ਬਾਬੂ ਕੁੱਪ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਅਗਲੀ ਬਾਜੀ ਸੀ ਬਾਈ ਪਿੰਡ ਮੱਲ ਵਾਲਾ, ਜ਼ਿਲ੍ਹਾ ਬਠਿੰਡਾ। 72 ਕਬੂਤਰ ਉੱਡੇ ਸੀ, 2200 ਮੁੱਢ ਨੂੰ। 3:15 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਭੀਮ ਰਾਮਸਰਾ, ਫਰਿੱਜ ਪਲੱਸ 1000 ਦੀ ਜਿੱਤ ਜੇਤੂ। ਦੂਜਾ ਨੰਬਰ ਕਾਲਾ ਭੁੱਖਿਆਂ ਵਾਲੀ, ਕੂਲਰ ਪਲੱਸ 600 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਮਨਿੰਦਰ ਬਲਾੜ ਮਹਿਮਾ, ਪੱਖਾ ਪਲੱਸ 400 ਦੀ ਜਿੱਤ ਦਾ ਜੇਤੂ ਰਿਹਾ ਬਾਈ। ਤਿੰਨ ਨੰਬਰਾਂ 'ਚ ਬਾਜੀ ਸੀ ਵੀਰੇ, ਪਹਿਲੇ ਨੂੰ ਫਰਿੱਜ, ਦੂਜੇ ਨੂੰ ਕੂਲਰ ਤੇ ਤੀਜੇ ਨੂੰ ਪੱਖਾ ਸੀ। ਅਗਲੀ ਬਾਜੀ ਸੀ ਬਾਈ ਪਿੰਡ ਨਵਾਂ ਚੂਹੜਚੱਕ, ਜ਼ਿਲ੍ਹਾ ਮੋਗਾ। 77 ਕਬੂਤਰ ਉੱਡੇ ਸੀ, 2200 ਮੁੱਢ ਨੂੰ। 2:30 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਪਿੰਦਰ ਸੁਧਾਰ ਨੇ, ਕੂਲਰ ਜੇਤੂ ਰਿਹਾ। ਦੂਜਾ ਨੰਬਰ ਬਲਜੀਤ ਡੱਲਾ, ਇਹ ਵੀ ਕੂਲਰ ਜੇਤੂ ਰਿਹਾ ਬਾਈ। ਤੀਜਾ ਨੰਬਰ ਮੋਟਾ ਅਜੀਤਵਾਲ, ਇਹ ਵੀ ਕੂਲਰ ਜੇਤੂ ਰਿਹਾ। ਚੌਥਾ ਨੰਬਰ ਰਮਨ ਭਾਈ ਰੂਪਾ, ਇਹ ਪੱਖਾ ਜੇਤੂ ਰਿਹਾ ਬਾਈ। ਇਹ ਚਾਰ ਨਾਮ ਸੀਗੇ ਵੀਰੇ, ਪਹਿਲੇ, ਦੂਜੇ, ਤੀਜੇ, ਚੌਥੇ ਨੂੰ। ਪਹਿਲੇ ਤਿੰਨ ਕੂਲਰ ਸੀ, ਚੌਥਾ ਵੀਰੇ ਪੱਖਾ ਸੀ। ਪਿੰਡ ਨਵਾਂ ਚੂਹੜਚੱਕ, 77 ਉੱਡੇ ਸੀ, 2200 ਰੁਪਇਆ ਮੁੱਢ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਰਮਦਿੱਤੇ ਵਾਲਾ, ਜ਼ਿਲ੍ਹਾ ਮਾਨਸਾ। 65 ਕਬੂਤਰ ਉੱਡੇ ਸੀ, 1700 ਮੁੱਢ ਨੂੰ। ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ। ਨੰਬਰ ਵੀਰੇ ਇਹਨਾਂ ਨੇ ਸਹਿਮਤੀ ਨਾਲ ਹੀ ਆਪਸ 'ਚ ਵੰਡ ਲਏ ਸੀਗੇ। ਪਹਿਲਾ ਨੰਬਰ ਭੋਲਾ ਫੱਤਾ, ਸਮਰੀ ਭੂੰਦਰ ਕਾ ਕਬੂਤਰ ਸੀ, ਪੱਖਾ ਜੇਤੂ ਰਿਹਾ। ਦੂਜਾ ਨੰਬਰ ਗਗਨ ਮੂਸਾ, ਕੱਪ ਜੇਤੂ। ਤੀਜਾ ਨੰਬਰ ਜੱਗੀ ਮਾਨਸਾ, ਇਹ ਚੀਨਾ ਮਾਨਸਾ ਕਾ ਕਬੂਤਰ ਸੀ, ਕੱਪ ਜੇਤੂ ਬਾਈ। ਬਾਜੀ ਇਹਨਾਂ ਤਿੰਨਾਂ ਦੀ ਸਾਂਝੀ ਹੋ ਗਈ ਸੀ।
ਅਗਲੀ ਬਾਜੀ ਸੀ ਬਾਈ ਪਿੰਡ ਮਿਰਜਿਆਣਾ, 70 ਕਬੂਤਰ ਉੱਡੇ ਸੀ 1700 ਮੁੱਢ ਨੂੰ। ਚਾਰ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਲਾਡੀ ਵੜਿੰਗ ਨੇ, ਕੱਪ ਜੇਤੂ। ਦੂਜਾ ਨੰਬਰ ਮਨਿੰਦਰ ਜੋਗੇ ਵਾਲਾ, ਕੱਪ ਜੇਤੂ। ਬਘੇਰਾ ਅਕਲੀਆ ਤੇ ਨਛੱਤਰ ਸਿੰਘੋ ਬਾਈ। ਇਹ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਪਿੰਡ ਮਿਰਜਿਆਣਾ, 70 ਉੱਡੇ ਸੀ 1700 ਮੁੱਢ ਨੂੰ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਕਿੱਲਿਆਂ ਵਾਲੀ, 35 ਕਬੂਤਰ ਉੱਡੇ ਸੀ 2200 ਮੁੱਢ ਨੂੰ। ਪਹਿਲਾ ਨੰਬਰ ਬਾਈ ਮੱਖਣ ਸੇਮਾ, ਕੂਲਰ ਜੇਤੂ ਰਿਹਾ। ਦੂਜਾ ਨੰਬਰ ਗੱਬਰ ਖੁੱਡੀਆਂ, ਤੀਜਾ ਨੰਬਰ ਬਾਈ ਅੰਗਰੇਜ਼ ਕੋਟਲੀ। ਇਹ ਤਿੰਨਾਂ ਕਬੂਤਰਾਂ ਨੇ ਨੰਬਰ ਬਣਾਏ ਨੇ ਬਾਈ ਪਿੰਡ ਕਿੱਲਿਆਂ ਵਾਲੀ। ਪਹਿਲਾ ਨੰਬਰ ਮੱਖਣ ਸੇਮਾ ਰਿਹਾ ਬਾਈ, ਕੂਲਰ ਜੇਤੂ। ਤੇ ਅੱਜ ਦੀ ਅਗਲੀ ਬਾਜੀ ਸੀਗੀ ਬਾਈ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, 77 ਕਬੂਤਰ ਉੱਡੇ ਸੀ 1700 ਮੁੱਢ ਨੂੰ। 3:30 ਵਜੇ ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਲਾਡੀ ਵੜਿੰਗ, ਦੂਜਾ ਨੰਬਰ ਰੋਡਾ ਕੈਲੋਂ, ਤੀਜਾ ਨੰਬਰ ਬਣਾਇਆ ਬਾਈ ਹਾਕਮ ਵੱਲੋਂ ਨੇ। ਪਹਿਲਾ ਨੰਬਰ ਵੀਰੇ ਇੱਥੇ ਲਾਡੀ ਵੜਿੰਗ ਨੇ ਬਣਾਇਆ, ਪਿੰਡ ਰਾਈਆ, 77 ਉੱਡੇ ਸੀ 1700 ਮੁੱਢ ਨੂੰ। ਅਗਲੀ ਬਾਜੀ ਸੀ ਬਾਈ ਪਿੰਡ ਦਮਦਮਾ, ਜ਼ਿਲ੍ਹਾ ਸਰਸਾ, 56 ਕਬੂਤਰ ਉੱਡੇ ਸੀ 1200 ਮੁੱਢ ਨੂੰ। ਪੰਜ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। ਪਿੰਦਰ ਸਰਸਾ, ਰਵਿੰਦਰ ਕੰਗਣਪੁਰ, ਦੀਪਕ ਸੰਤਨਗਰ, ਲਵਪ੍ਰੀਤ ਸ਼ਹੀਦਾਂ ਵਾਲੀ ਤੇ ਅਨਿਲ ਦੜਬੀ ਬਾਈ। ਇਹ ਪੰਜ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। 56 ਉੱਡੇ ਸੀ ਟੋਟਲ 1200 ਮੁੱਢ ਨੂੰ। ਅਗਲੀ ਬਾਜੀ ਸੀ ਬਾਈ ਪਿੰਡ ਫਤਿਹਗੜ੍ਹ ਕੁਰਾਲੀ, 131 ਕਬੂਤਰ ਉੱਡੇ ਸੀ 2200 ਮੁੱਢ ਨੂੰ। ਬਾਜੀ ਛੇ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਕਾਲਾ ਰੁੜਕੀ ਫਰਿੱਜ ਜੇਤੂ, ਦੂਜਾ ਰਵੀ ਫਤਿਹਗੜ੍ਹ ਕੂਲਰ ਜੇਤੂ, ਤੀਜਾ ਰਾਣਾ ਕਾਲੇ ਵਾਲ ਪੱਖਾ ਜੇਤੂ, ਜੱਸੂ ਬਠਲਾਣਾ, ਲੱਖਾ ਝਾਮਪੁਰ ਤੇ ਜੱਗਾ ਕਲਾਲ ਮਾਜਰਾ। ਇਹ ਛੇ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ ਬਾਈ। ਅਗਲੀ ਬਾਜੀ ਸੀਗੀ ਵੀਰੇ ਪਿੰਡ ਬਾਬੇ ਦੀ ਜਗ੍ਹਾ ਤੇ ਪੀਰ ਨਿਗਾਹੇ, 110 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। ਦੋ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਨਿੰਮਾ ਦਿਉਣ ਤੇ ਫੌਜੀ ਅਲਕੜੇ ਬਾਈ। ਪਹਿਲਾ ਨੰਬਰ ਬਾਈ ਨਿੰਮਾ ਦਿਉਣ ਦਾ ਰਿਹਾ, ਦੂਜਾ ਫੌਜੀ ਅਲਕੜੇ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਟਮਕੌਂਦੀ ਖੰਨਾ, 60 ਕਬੂਤਰ ਉੱਡੇ ਸੀ 2200 ਮੁੱਢ ਨੂੰ। 3 ਵਜੇ ਵੀਰੇ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਤੇ ਇੱਥੇ ਵੀਰੇ ਸਭ ਤੋਂ ਵੱਧ ਕਬੂਤਰ ਉੱਡਿਆ ਜੀ ਨੋਨੀ ਜੱਸੜ, ਤਾਰਾ ਦਿਉਣ ਗਰੁੱਪ ਦਾ ਕਬੂਤਰ ਸੀ ਬਾਈ ਇਹ। ਪਹਿਲੇ ਨੰਬਰ ਤੇ ਰਿਹਾ ਜੀ, ਸਭ ਤੋਂ ਵੱਧ ਉੱਡਿਆ। ਤੇ ਇਹ ਸੀ ਵੀਰੇ ਅੱਜ ਦੀਆਂ ਬਾਜ਼ੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ ਬਈ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।